ਆਪਾਂ ਅੱਜ ਗੀਤਾ ਭਵਨ ਬਾਜਾਖਾਨਾ ਦੇ ਪੰਡਤ ਸ਼੍ਰੀ ਮਨੋਜ ਕੁਮਾਰ ਸ਼ਰਮਾ ਜੀ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਮਨੋਜ ਕੁਮਾਰ ਜੀ।
ਨਮਸਕਾਰ, Desh Duniya ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਜੈ ਸ਼੍ਰੀ ਰਾਮ। ਅੱਜ ਆਪਣੇ ਬਾਜੇਖਾਨੇ ਮੰਦਰ ਤੋਂ ਪਰਮਾਤਮਾ ਭੋਲੇ ਸ਼ੰਕਰ ਮਹਾਸ਼ਿਵਰਾਤਰੀ ਕੇ ਉਪਲਕਸ਼ ਮੇਂ ਹਰਿਦੁਆਰ ਤੋਂ ਜਲ ਲੈਣ ਵਾਸਤੇ ਕਾਵੜੀਏ ਪ੍ਰਸਥਾਨ ਕਰਨਗੇ। ਉਹ ਅੱਜ ਜਾ ਕੇ ਅੱਜ ਹਰਿਦੁਆਰ ਪਹੁੰਚ ਜਾਣਗੇ। ਉਹ ਤੋਂ 23 ਤਰੀਕ ਨੂੰ ਉਹ ਤੋਂ ਭਗਵਾਨ ਭੋਲੇ ਸ਼ੰਕਰ ਦਾ, ਮਾਤਾ ਗੰਗਾ ਦਾ ਪਵਿੱਤਰ ਜਲ ਲੈ ਕੇ ਆ ਕੇ ਸਿੱਧਾ ਡਾਕ ਕਾਵੜ ਰਾਹੀਂ ਇਹ ਜਲ ਲੈ ਕੇ ਆਉਣਗੇ। ਤੇ ਜਿਹੜਾ ਮੇਨ ਤਿਉਹਾਰ ਹੈ, ਜੋ ਵਾਰਸ਼ਿਕ ਸ਼ਿਵਰਾਤਰੀ ਮੇਨ ਤਿਉਹਾਰ ਹੈ ਭਗਵਾਨ ਭੋਲੇ ਸ਼ੰਕਰ ਮਾਤਾ ਪਾਰਵਤੀ ਕੀ ਵਿਵਾਹ ਕੀ, ਤੇ ਉਸ ਉਪਲਕਸ਼ ਮੇਂ ਇਹ ਆਪਣੇ ਤੇ ਸਾਰੇ ਸਮੂਹ ਨਗਰ ਦੀ ਸੁੱਖ ਸ਼ਾਂਤੀ ਆਪਣੀ ਆਪਣੀ ਮਨੋਕਾਮਨਾ ਲੈ ਕੇ ਉੱਥੋਂ ਜਲ ਲੈ ਕੇ ਆਉਣਗੇ ਤੇ ਉਸ ਜਲ ਦਾ ਫਿਰ ਭਗਵਾਨ ਸ਼ੰਕਰ ਨੂੰ ਰੁਦਰਾ ਅਭਿਸ਼ੇਕ ਕਰਨਗੇ, ਆਰਤੀ ਪੂਜਾ ਵੰਦਨ ਕਰਨਗੇ। ਤੇ ਇਸ ਤਿਉਹਾਰ ਦੇ ਮੌਕੇ 'ਚ ਬਹੁਤ ਭਾਰੀ ਸੰਖਿਆ ਵਿੱਚ ਸ਼ਰਧਾਲੂ ਹਰਿਦੁਆਰ ਤੋਂ ਜਲ ਲੈ ਕੇ ਆਉਂਦੇ ਆ ਤੇ ਭਗਵਾਨ ਭੋਲੇਨਾਥ ਦਾ ਮਹਾ ਅਭਿਸ਼ੇਕ ਕਰਦੇ ਆ। ਤੇ ਇਹਦੀ ਬੜੀ ਸ਼ਾਸਤਰ ਮੇਂ ਪੁਰਾਣੋਂ ਮੇਂ ਬੜੀ ਮਹਿਮਾ ਦੱਸੀ ਗਈ ਹੈ। ਪਹਿਲੀ ਕਾਵੜ ਜਿਹੜੀ ਆ ਉਹ ਜੋ ਭਗਵਾਨ ਸ਼ੰਕਰ ਦਾ ਬੜਾ ਇੱਕ ਭਗਤ ਸੀ ਰਾਵਣ, ਉਹ ਲੈ ਕੇ ਆਇਆ ਸੀ। ਉਹ ਤੋਂ ਬਾਅਦ ਫਿਰ ਇਹਦਾ ਪ੍ਰਚਲਨ ਸ਼ੁਰੂ ਹੋ ਗਿਆ ਤੇ ਫਿਰ ਵੱਖ-ਵੱਖ ਪ੍ਰਦੇਸ਼ਾਂ ਤੋਂ ਦੁਨੀਆ ਆਉਂਦੀ ਰਹਿੰਦੀ ਆ ਤੇ ਵੱਖ-ਵੱਖ ਆਪਣੇ ਅਲੱਗ-ਅਲੱਗ ਤਰ੍ਹਾਂ ਕੀ ਕਾਵੜਾਂ ਸੰਗਤ ਲੈ ਕੇ ਆਉਂਦੀ ਆ, ਭਗਤ ਲੈ ਕੇ ਆਉਂਦੇ ਆ। ਭਗਵਾਨ ਸ਼ੰਕਰ ਦੇ ਜਿਹੜੇ ਭਗਤ ਹੈ ਭੋਲੇ ਆ, ਕੋਈ ਡਾਕ ਕਾਵੜ ਲੈ ਕੇ ਆਉਂਦਾ ਹੈ, ਕੋਈ ਡਬਲ ਪੜਾਅ ਕਾਵੜ ਲੈ ਕੇ ਆਉਂਦਾ ਹੈ, ਕੋਈ ਖੜੀ ਕਾਵੜ ਲੈ ਕੇ ਆਉਂਦਾ। ਖੜੀ ਕਾਵੜ ਉਹਦੇ ਵਿੱਚ ਕੋਈ ਵੀ ਉਹ ਬੈਠਦਾ ਨਹੀਂ ਬੰਦਾ, ਜਿੰਨੀ ਦਿਨ ਉਹਦੀ ਕਾਵੜ ਚੱਲਦੀ ਹੈ, ਯਾਤਰਾ ਹੁੰਦੀ ਹੈ 4 ਦਿਨ ਦੀ, 5 ਦਿਨ ਦੀ, ਉਹ ਖੜ੍ਹਿਆ ਰਹਿੰਦਾ ਹੈ। ਜਿਹੜੀ ਡਾਕ ਕਾਵੜ ਹੈ, ਇਹ ਡਾਕ ਕਾਵੜ ਵਿੱਚ ਵਿੱਚ ਕਿਤੇ ਵੀ ਰੈਸਟ ਨਹੀਂ ਕਰਦੇ, ਇਸੇ ਤੋਂ ਜਲ ਚੱਕਣਗੇ। ਇਹਨਾਂ ਦੀ ਟੋਲੀ ਹੁੰਦੀ ਆ, 10-15 ਬੰਦੇ ਹੁੰਦੇ ਆ ਨਾਲ ਭੱਜਣ ਵਾਲੇ ਹੁੰਦੇ ਆ, ਜਿਹੜੇ ਬਿਨਾਂ ਕਿਤੇ ਇੱਕ ਬੰਦਾ ਭੱਜਦਾ ਰਹਿੰਦਾ, ਦੂਸਰਾ ਉਹਦੇ ਅੱਗੇ ਵੇਟ ਕਰੇਗਾ, ਫਿਰ ਉਹ ਤੋਂ ਚੱਕੇ। ਇਹ ਜਿਹੜੀ ਸਾਡੀ ਡਾਕ ਕਾਵੜ ਜਾਏਗੀ ਬਾਜੇਖਾਨੇ ਤੋਂ, ਇਹ ਡਾਕ ਕਾਵੜੀਏ ਜਾਣਗੇ, ਇਹ ਨੋਨ ਸਟੋਪ ਬੋਲਦੇ ਇਹਨੂੰ। ਹਰਿਆਣੇ 'ਚ ਤਾਂ ਬੜੀ ਵੱਡੀ ਸੰਖਿਆ ਵਿੱਚ ਸ਼ਰਧਾਲੂ ਜਾਂਦੇ ਆ, ਪੰਜਾਬ 'ਚ ਵੀ ਹੁਣ ਬਹੁਤ ਜ਼ਿਆਦਾ ਸ਼ਰਧਾਲੂ ਹਰਿਦੁਆਰ ਜਾਣ ਲੱਗੇ। ਪਰਮਾਤਮਾ ਦੀ ਕਿਰਪਾ ਉਹਨਾਂ ਦੇ ਹੋਈ ਹੈ ਸਾਰੇ ਕੇ ਸਾਰੇ। ਤੇ ਭਗਵਾਨ ਸ਼ੰਕਰ ਦਾ ਬਹੁਤ ਬੜਾ ਇਸ ਸ੍ਰਿਸ਼ਟੀ 'ਤੇ ਯੋਗਦਾਨ ਹੈ, ਕਿਉਂਕਿ ਸ੍ਰਿਸ਼ਟੀ ਨੂੰ ਬਚਾਉਣ ਵਾਸਤੇ ਜਦੋਂ ਸਮੁੰਦਰ ਮੰਥਨ ਹੋਇਆ ਸੀ, ਉਹਦੇ ਜੋ ਵਿਸ਼ ਨਿਕਲਿਆ ਸੀ, ਭਗਵਾਨ ਸ਼ੰਕਰ ਨੇ ਪੀਤਾ ਸੀ, ਕਿਸੇ ਹੋਰ ਦੇਵਤਾ ਨੇ ਉਹ ਵਿਸ਼ ਨਹੀਂ ਪੀਤਾ ਸੀ। ਤੇ ਇਸੇ ਕਰਕੇ ਉਹਨੂੰ ਨੀਲਕੰਠ ਮਹਾਦੇਵ ਕਹਾ ਗਿਆ ਹੈ। ਕੁਛ ਵਿਅਕਤੀ, ਕੁਛ ਭਗਤ ਨੀਲਕੰਠ ਤੋਂ ਵੀ ਕਾਵੜ ਲੈ ਕੇ ਆਉਂਦੇ ਆ, ਕੁਛ ਹਰਿਦੁਆਰ ਤੋਂ ਕਾਵੜ ਲੈ ਕੇ ਆਉਂਦੇ ਆ। ਤੇ ਆਪਣੇ ਸਥਾਨ ਕੀ ਸਭ ਕੀ ਮਹਿਮਾ ਹੈ। हरिद्वार की जो गंगा जी है, उसके विषय में इतना कहा गया है कि अन्य नदियों का जल जल है और जो गंगा जल है वो गंगा जल है। उसका कारण है क्योंकि ਤੁਸੀਂ किसी भी जल को बोतल में डाल के रख लो, ਉਹ ਸਾਲ, 2 ਸਾਲ, 6 ਮਹੀਨੇ, ਮਹੀਨੇ, 2 ਮਹੀਨੇ, 3 ਮਹੀਨੇ ਬਾਅਦ ख़राब हो जाएगा या काई लग जाएगी या उस बोतल में कुछ वो हो जाएगा। पर गंगा जल ਤੁਸੀਂ 3 ਸਾਲ, 4 ਸਾਲ, 5 ਸਾਲ, ਜਦੋਂ ਮਰਜ਼ੀ ਤੱਕ ਰੱਖ ਲਓ, ਕਦੇ ਵੀ ਨਾ ਤੇ ਬੋਤਲ में ख़राब ਹੋਵੇ और ना ही किसी बर्तन में। गंगा जल कभी भी ख़राब नहीं होता। यही माँ गंगा की बहुत बड़ी महिमा है, क्योंकि गंगा जो नदी है, ये धरती की नदी नहीं ਸੀ, ये स्वर्ग की नदी ਸੀ। ਤੇ ਸਵਰਗ ਚੋਂ ਭਗਵਾਨ ਜੋ ਭਗੀਰਥ ਹੈ, ਜਿਨ੍ਹਾਂ ਨੂੰ ਭਗਵਾਨ ਹੀ ਕਹਾਂ, ਕਿਉਂਕਿ ਉਹਨਾਂ ਨੇ ਤਪੱਸਿਆ ਕਰਕੇ, ਤਪ ਕਰਕੇ ਮਨੁੱਖਤਾ ਦੀ ਮੁਕਤੀ ਵਾਸਤੇ, ਕਿਉਂਕਿ ਰਾਜਾ ਸਗਰ ਕੇ 60,000 ਪੁੱਤਰ ਕਪਿਲ ਰਿਸ਼ੀ ਕੇ ਸ਼ਰਾਪ ਤੋਂ ਭਸਮ ਹੋ ਗਏ ਸੀ, तो ਉਦੋਂ उनकी मुक्ति वास्ते फिर जो भगीरथ के उनके पिताजी ने, उनके दादे ने तपस्या करी, पर माता गंगा का अवतरण नहीं ਹੋਇਆ। ਲੇਕਿਨ ਜਦੋਂ ਭਗੀਰਥ ਨੇ ਤਪੱਸਿਆ ਕਰੀ ਮਾਤਾ ਗੰਗਾ ਕੀ, ਤੇ ਮਾਤਾ ਗੰਗਾ ਜਦੋਂ ਭਗਵਾਨ ਸ਼ੰਕਰ ਕੀ ਜਟਾ ਮੇਂ ਵਿਰਾਜਮਾਨ ਹੋਈ, ਉਹ ਤੋਂ ਬਾਅਦ ਫਿਰ ਇਸ ਧਰਤੀ 'ਤੇ ਆਈ ਤੇ ਲੋਕਾਂ ਦੀ, ਜਿੰਨੇ ਵੀ ਲੋਕ ਸ਼ੁਭ ਔਰ ਅਸ਼ੁਭ ਕਰਮ ਕਰਦੇ ਆ, ਉਹਨਾਂ ਨੂੰ ਧੋਂਦੀ ਹੈ। ਜਦੋਂ ਤੱਕ ਗੰਗਾ ਰਹੇਗੀ, तब तक व्यक्ति के पाप जो है ना निर्मल। शास्त्र कहता है कि भी गंगा का स्नान करने से व्यक्ति के जो किए गए पाप कर्म है, देखो, पाप कर्म का जो फल है वो कम हो जाता है और उसमें एक अच्छाई, एक निर्मलता आ जाती है, ताकि आगे वो अपने जीवन को सही सुचारू तरीके से चला सके। और माता गंगा की इतनी बड़ी पावन महिमा है, इतना बड़ा उनका गुणगान है कि अपने भारतवर्ष में 2000 किलोमीटर के एरिए में तो गंगा जी का प्रभाव है। वहाँ लोगों के जल की आपूर्ति, सिंचाई की पूर्ति माँ गंगा करती है। और माँ गंगा का ही निर्मल जल से भगवान शंकर का अभिषेक करने से जो मनोरथ है, किसी के जो भी मनोरथ है, माँ गंगा उनके सभी मनोरथ को पूरा करती है। बोल शंकर भगवान की जय।
ਪੰਡਤ ਜੀ, ਜਿਹੜੇ ਇਹ ਭਗਤ ਜਾ ਰਹੇ ਨੇ, ਇਹ ਸਾਰੇ ਭਗਤ ਬਾਜੇਖਾਨੇ ਤੋਂ ਹੀ ਹੈ?
ਇਹ ਸਾਰੇ ਭਗਤ ਬਾਜੇਖਾਨੇ ਤੋਂ ਜਾ ਰਹੇ, ਕੁਛ ਆਸ-ਪਾਸ ਕੇ ਸਾਡੇ ਸ਼ਹਿਰ ਲੱਗਦੇ ਆ ਭਗਤਾ ਭਾਈ ਕਾ ਜੈਤੋ ਤੋਂ, ਇਹ ਨਾਲ ਇਕੱਠੇ ਰਲ ਮਿਲ ਕੇ ਜਾਂਦੇ ਆ, ਕਿਉਂਕਿ ਇਹਨਾਂ ਦੇ ਨਾਮ ਸਰਦ, ਲੱਭੀ, ਦਵਿੰਦਰ ਔਰ ਸਰਦ ਆ ਭਗਤ ਆਪਣੇ।
ਇਹਨਾਂ ਦੇ ਨਾਮ?
ਬਾਕੀ ਹੋਰ ਕਾਵੜੀ ਜਾਣਗੇ, ਕੁਛ ਮੋਟਰਸਾਈਕਲ 'ਤੇ ਜਾਣਗੇ। ਅੱਜ ਤਾਂ ਇਹ ਚਾਰ ਹੀ ਚੱਲੇ ਆ ਤੇ ਕੁਛ ਜਿਨ੍ਹਾਂ ਕੋਲ ਸਮਾਂ ਘੱਟ ਹੁੰਦਾ ਹੈ, ਜਿਵੇਂ 2 ਦਿਨ ਬਾਅਦ ਜਾਣਗੇ, ਕੁਛ 3 ਦਿਨ ਬਾਅਦ ਜਾਣਗੇ, ਕੁਛ ਇੱਕ ਦਿਨ ਪਹਿਲਾਂ ਜਾਂਦੇ ਆ, ਜਿਵੇਂ ਰਾਤ ਗਏ ਤੇ ਅਗਲੇ ਦਿਨ ਸਵੇਰੇ ਆਪਣਾ ਕਾਵੜ ਲੈ ਕੇ ਆ ਗਏ। ਐਸੇ ਵੀ ਭਗਤ ਹੈ ਜਿਨ੍ਹਾਂ ਕੋਲ ਸਮੇਂ ਕੇ ਅਭਾਵ ਕੇ ਕਾਰਨ ਵੱਖ-ਵੱਖ ਟਾਈਮ ਤੋਂ ਲੋਕੀ ਤੇ ਭਗਤ ਜਿਹੜੇ ਆ ਉਹ ਜਲ ਲੈਣ ਵਾਸਤੇ ਹਰਿਦੁਆਰ ਜਾਂਦੇ ਆ। ਠੀਕ ਹੈ।
बोलिए गंगा मैया की बोले शंकर
ਜੈ। ਭਗਵਾਨ ਕੀ ਜੈ।